ਆ ਜੋ ਕੁਝ ਵੀ ਕੀਤਾ ਜਾ ਰਿਹਾ, ਜਿੱਥੇ ਸਾਡੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ, ਜਿੱਥੇ ਆ ਰੌਲਾ ਪੈ ਰਿਹਾ, ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਹੇ ਹੈ ਦੋਨੋਂ ਤਿੰਨੋਂ ਰਲ ਕੇ ਸਾਹਿਬ। ਇਹ ਦੋਨੋਂ ਤਾਂ ਇਕੱਠੇ ਹੈ ਤੇ ਵਿਚਾਲੇ ਤੰਦੂਰ ਤਪਿਆ, ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ ਆ, ਉਹ ਵੀ ਚਾਰ ਬੰਦੇ ਨਾਲ ਵਿਚਾਲੇ ਭੇਜ ਦਿੰਦੇ ਆ ਵੀ ਕਿ ਸਰਕਾਰ ਦੀ ਸ਼ੈ, ਸਾਨੂੰ ਕਿਸੇ ਨੇ ਪੁੱਛਣਾ ਹੈ। ਤੇ ਆ ਜਿਹੜਾ ਪਰਸੋਂ ਸੁਰਿੰਦਰਪਾਲ ਕਿਸਾਨ ਜੀ ਦੀ ਡੈਥ ਹੋਈ ਹੈ, ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ। ਅਸੀਂ ਉਹਦੇ ਪਰਿਵਾਰ ਦੇ ਨਾਲ ਸਹਾਨੁਭੂਤੀ ਰੱਖਦੇ ਹਾਂ, ਪਰ ਉਹ ਵੀ ਅਕਾਲੀ ਦਲ ਦਾ ਕਾਰਜਕਰਤਾ ਸੀਗਾ ਸਾਹਿਬ। ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ 'ਚ ਰਲੇ ਹੈ, ਉਹ ਪਹਿਲਾਂ ਕੁਲੀਗ ਸੀਗੇ, ਇਸ ਕਰਕੇ ਉਹਨਾਂ ਦਾ ਨਾਮ ਵੀ ਪਰਚੇ 'ਚ ਪਾਤਾ ਸਾਹਿਬ। ਸਾਰੇ ਪੰਜਾਬ ਨੇ ਵੀਡੀਓ ਦੇਖੀ ਹੈ ਵੀ ਸੁਰਿੰਦਰਪਾਲ ਜਿਹੜੇ ਕਿਸਾਨ ਸੀਗੇ, ਉਹ ਗਰਮੀ ਦੇ ਅੰਦਰ ਆਪ ਗਸ਼ ਖਾ ਕੇ ਉੱਥੇ ਡਿੱਗ ਪੈਂਦੇ ਆ, ਕੋਈ ਉਹਨਾਂ ਦੇ ਨੇੜੇ ਬੰਦਾ ਨਹੀਂ, ਕੁਛ ਨਹੀਂ। ਤੇ ਉਹਦੇ ਉੱਤੋਂ ਉਹ ਲੋਕ ਪਰਚਾ ਕਰਵਾ ਰਹੇ ਹੈ ਜਿਹੜੇ ਉੱਥੇ ਤੁਸੀਂ ਅਗਰ ਵੀਡੀਓ ਨੂੰ ਸੁਣੋ ਤੇ ਬੈਕਗ੍ਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ, ਉਹ ਕਹਿੰਦੇ ਵੀਡੀਓ ਬਣਾਓ, ਵੀਡੀਓ ਬਣਾਓ। ਕਿਸੇ ਨੇ ਆਹ ਨਹੀਂ ਕਿਹਾ ਵੀ ਸੁਰਿੰਦਰਪਾਲ ਨੂੰ ਚੱਕੋ, ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ, ਕੋਈ ਚੱਲੋ ਹਵਾ ਚੱਲੋ, ਵੀਡੀਓ ਬਣਾਓ। ਕਿਉਂਕਿ ਇਹ ਸਾਰੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਬੀਜੇਪੀ ਤੋਂ ਡਰੀ ਜਾਂਦੇ ਆ, ਇਸ ਕਰਕੇ ਵੀ ਬੀਜੇਪੀ ਜੇ ਪਿੰਡਾਂ 'ਚ ਜਾ ਕੇ ਵੜ ਗਈ ਤੇ ਤੁਹਾਡੇ ਵਾਲਾ ਤਿੰਨਾਂ ਚਾਰਾਂ ਦਾ ਸੂਪੜਾ ਸਾਫ਼ ਹੈ। ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਆ ਬੇਨਤੀ ਕਰਕੇ ਆਇਆ ਵੀ ਇੱਕ ਤਾਂ ਇੱਥੇ ਦੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਐਗਜ਼ੈਕਟ ਜੋ ਹੈ, ਸਰਕਾਰ ਕੁਝ ਕਹਿ ਰਹੀ ਹੈ, ਐਡਵੋਕੇਟ ਜਨਰਲ ਸਾਹਿਬ ਕੁਝ ਕਹਿ ਰਹੇ, ਮੈਂ ਸਹਿਮਤ ਨਹੀਂ। ਉਹ ਇੱਕ ਇੰਡੀਪੈਂਡੈਂਟ ਰਿਪੋਰਟ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜਣ। And I hope that this statement is totally bogus on part of Advocate General ਵੀ ਪੰਜਾਬ ਦੇ ਅੰਦਰ ਕੋਈ ਆਤੰਕਵਾਦ ਹੈ ਨਹੀਂ। ਜੇ ਹੈ ਤਾਂ ਉਹਦੇ ਵਾਸਤੇ ਫਿਰ ਇਲੈਕਸ਼ਨ ਕਮਿਸ਼ਨ ਨੂੰ ਸੋਚਣਾ ਪਊਗਾ ਸਾਹਿਬ। ਆ ਕਿਤੇ ਇਲੈਕਸ਼ਨ ਟਾਲਣ ਵਾਸਤੇ ਨਹੀਂ ਕੋਈ ਕਹਾਣੀਆਂ ਬਣਾਈ ਜਾ ਰਹੀ ਵੀ ਇਲੈਕਸ਼ਨ ਅਗਾਂਹ ਪਿਛਾਂਹ ਕਰ ਲਈਏ। ਬੜਾ ਗੰਭੀਰ ਮੁੱਦਾ ਸਾਹਿਬ ਆ। ਮਸਲਾ ਕੱਲੇ ਬੀਜੇਪੀ ਨੂੰ ਡੀਮੋਰਲਾਈਜ਼ ਕਰਨ ਦਾ ਨਹੀਂ, ਪੰਜਾਬ ਦੇ ਭਵਿੱਖ ਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਲੱਗ ਰਹੇ ਹੈ ਵੀ ਇੱਥੇ ਆਤੰਕਵਾਦ ਆ, ਮੇਰੇ ਵਰਡ ਨਹੀਂ ਹੈ ਸਭ, ਐਡਵੋਕੇਟ ਜਨਰਲ ਕਹਿ ਕੇ terrorism is taking roots in Punjab. ਸੋ ਇਹਨੂੰ ਗੰਭੀਰਤਾ ਨਾਲ ਲੈਣ। ਆ ਮੈਂ ਬੇਨਤੀ ਕਰ ਗਿਆ, ਸਾਡੇ ਬੰਦੇ ਦੇ ਉੱਤੇ ਜਿਹੜਾ ਪਰਚਾ ਹੈ, ਟੋਟਲੀ ਬੋਗਸ ਪਰਚਾ ਹੈ ਸਾਹਿਬ, ਅੰਡਰ ਪ੍ਰੈਸ਼ਰ, ਚੀਫ ਮਿਨਿਸਟਰ ਦੇ ਹਦਾਇਤਾਂ ਨਾਲ, ਕਾਂਗਰਸ ਪਾਰਟੀ ਦੇ ਹਦਾਇਤਾਂ ਨਾਲ। ਉੱਥੇ ਇਹਨਾਂ ਦੀ ਆਪਸ 'ਚ ਮਿਲੀ ਭਗਤ ਹੈ, ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਮਿਲੀ ਭਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ। ਤੇ ਮੈਂ ਇਸ ਗੱਲ ਦੀ ਵੀ ਚਿੰਤਾ ਵਿਅਕਤ ਕੀਤੀ ਵੀ ਚਲੋ ਮਾਤੜ ਕਿਤੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਹੋਊਗਾ ਦੇਖਾਂਗੇ, ਪਰ ਇੱਕ ਮਹਿਲਾ ਉਮੀਦਵਾਰ ਉੱਥੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ, ਮਹਾਰਾਣੀ ਪ੍ਰਨੀਤ ਕੌਰ ਦੇ ਉਸਕਾ ਜਦੋਂ ਗੱਡੀ ਘੇਰ ਕੇ ਤੇ ਉੱਥੇ ਜੋ ਕੁਝ ਕਿਹਾ ਗਿਆ, ਮੈਂ ਸਮਝਦਾ ਕਿਸਾਨਾਂ ਨੂੰ ਸ਼ੋਭਾ ਨਹੀਂ ਦਿੰਦਾ। ਮੇਰੀ ਬੇਨਤੀ ਕਿਸਾਨਾਂ ਨੂੰ ਹੈ, ਐਵੇਂ ਇਹਨਾਂ ਦੇ ਹੱਥਾਂ 'ਚ ਪਿੱਠੂ ਨਾ ਬਣੋ। ਇਹ ਤੁਹਾਨੂੰ ਇਸਤੇਮਾਲ ਕਰ ਰਹੇ ਹੈ, ਜੋ ਬਹੁਤ ਹੀ ਮੰਦਭਾਗਾ ਹੈ। ਪਰ ਉਸ ਮਸਲੇ ਤੇ ਜੇ ਗੱਲਬਾਤ ਕਰਨੀ ਬਕਾਇਆ ਪਈ ਹੈ, ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ, ਪਰ ਅੱਜ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਕੌੜੀ ਅੱਖ ਜਿਹੜੀ ਹੈ ਤੇ ਸਰਕਾਰ ਦੇ ਨਾਲ ਜਿਹੜੀ ਪਿੱਠੂ ਸੋ ਕਾਲਡ ਆਪੋਜੀਸ਼ਨ ਕਾਂਗਰਸ ਹੈ, ਉਹਦੇ ਲੀਡਰਾਂ ਦੀ ਮੈਂ ਅੱਜ ਇਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਉਹਨਾਂ ਦੇ।